ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਮੈਂ ਸ਼ਗਨਪ੍ਰੀਤ ਕੌਰ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਬਲੌਕ ਪ੍ਰਿੰਟਡ ਸੂਟ ਲੈ ਕੇ ਆਈ ਹਾਂ ਜੀ। ਡਿਜੀਟਲ ਬਲੌਕ ਪ੍ਰਿੰਟਡ ਸੂਟ ਨੇ ਜੀ ਇਹ। ਖਾਦੀ ਕਾਟਨ ਦੇ ਉੱਪਰ ਇਹਨਾਂ ਦੀ ਸ਼ਰਟ ਬਣੀ ਹੋਈ ਹੈ ਤੇ ਖਾਦੀ ਕਾਟਨ ਦੇ ਉੱਪਰ ਹੀ ਦੁਪੱਟਾ ਬਣਿਆ ਹੋਇਆ ਜੀ। ਬਹੁਤ ਸੋਹਣਾ ਫਾਈਨ ਫੈਬਰਿਕ ਹੈ ਜੀ। ਬਾਟਮ ਇਹਨਾਂ ਦੀ ਤੁਹਾਨੂੰ ਪਿਓਰ ਕਾਟਨ ਦੀ ਮਿਲੂਗੀ ਜੀ। ਦੁਪੱਟੇ ਬੰਬਲਾਂ ਵਾਲੇ ਨੇਗੇ। ਢਾਈ ਮੀਟਰ ਦਾ ਕੱਟ ਤੁਹਾਨੂੰ ਸ਼ਰਟ ਦਾ ਮਿਲੂਗਾ ਜੀ ਤੇ ਢਾਈ ਮੀਟਰ ਦਾ ਹੀ ਇਹਦੇ ਨਾਲ ਫੁੱਲ ਵਰ ਦਾ ਦੁਪੱਟਾ ਹੈ ਜੀ। ਢਾਈ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਬਹੁਤ ਹੀ ਸੋਹਣੇ ਸਰਦਾਰੀ ਪ੍ਰਿੰਟ ਵਾਲੇ ਸੂਟ ਨੇ ਜੀ। ਬਹੁਤ ਹੀ ਪਿਆਰਾ ਸੂਟ ਹੈਗਾ। ਜਿਹੜੇ ਇਹ ਵਾਲੇ ਸੂਟ ਨੇ ਜੀ, ਕਿਸੇ ਵੀ ਏਜ ਗਰੁੱਪ ਦੀਆਂ ਭੈਣਾਂ ਇਹਨਾਂ ਨੂੰ ਵੀਅਰ ਕਰ ਸਕਦੀਆਂ ਨੇਗੀਆਂ। ਬਹੁਤ ਹੀ ਸੋਹਣੇ ਫਾਈਨ ਫਾਈਨ ਕਲਰ, ਆਪਾਂ ਲਾਈਟ ਲਾਈਟ ਜੇ ਕਲਰ ਇਹ ਵਾਲੇ ਸੂਟਾਂ ਦੇ ਤੁਹਾਡੇ ਲਈ ਲੈ ਕੇ ਆਏ ਹਾਂ। ਜਿਹੜਾ ਵੀ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ ਜੀ। ਪ੍ਰਾਈਸ ਵੀ ਮੈਂ ਸਕਰੀਨ ਦੇ ਉੱਪਰ ਹੀ ਮੈਂਸ਼ਨ ਕੀਤਾ ਹੋਇਆ ਜੀ। ਉਹਦੇ ਤੋਂ ਪ੍ਰਾਈਸ ਦੇਖ ਕੇ ਤੁਸੀਂ ਜੋ ਵੀ ਤੁਹਾਡੇ ਬਜਟ ਦੇ ਅਕੋਰਡਿੰਗ ਤੁਹਾਨੂੰ ਸਹੀ ਲੱਗਦਾ, ਉਹ ਵਾਲਾ ਸੂਟ ਬੁੱਕ ਕਰਾ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ ਜੀ ਇਹ। ਗਰਮੀਆਂ ਦੇ ਵਿੱਚ ਵੀਅਰ ਕਰਨ ਵਾਸਤੇ ਬਹੁਤ ਹੀ ਫਾਈਨ ਫੈਬਰਿਕ ਹੈਗਾ। ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਵਾਲੇ ਸੂਟਾਂ ਦਾ ਜਿਹੜਾ ਵੀ ਕੋਈ ਵੀ ਸ਼ਿਪਿੰਗ ਚਾਰਜੇਸ ਤੁਹਾਨੂੰ ਨਹੀਂ ਪੇ ਕਰਨਾ ਪਊਗਾ ਜੀ। ਫ੍ਰੀ ਸ਼ਿਪਿੰਗ ਦੇ ਨਾਲ ਆਪਾਂ ਜਿਹੜਾ ਪ੍ਰਾਈਸ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਹੋਇਆ ਜੀ, ਗਿਆਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਹੀ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਲਾਸਟ ਦੇ ਵਿੱਚ ਮੈਂ ਪਿਓਰ ਕਾਟਨ ਦੇ ਸੂਟ ਪੋਸਟ ਕੀਤੇ ਹੋਏ ਨੇ, ਉਹ ਵੀ ਬਹੁਤ ਸੋਹਣੇ ਫਾਈਨ ਫੈਬਰਿਕ ਦੇ ਵਿੱਚ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਜੀ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਪਿਓਰ ਕਾਟਨ ਦੇ ਵਿੱਚ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਨੇ ਜੀ। ਇਹ ਤੁਹਾਨੂੰ ਇੱਕ ਹਜ਼ਾਰ ਅੱਸੀ ਰੁਪਏ ਦਾ ਪਊਗਾ ਜੀ ਸੂਟ। ਬਿਲਕੁਲ ਫ੍ਰੀ ਸ਼ਿਪਿੰਗ ਹੈ ਜੀ, ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਨਹੀਂ ਹੈਗੇ। ਫਾਈਨ ਫੈਬਰਿਕ ਦੇ ਵਿੱਚ ਸੂਟ ਨੇ ਜੀ। ਇਹਦੀ ਤੁਹਾਨੂੰ ਢਾਈ ਮੀਟਰ ਦੀ ਸ਼ਰਟ ਮਿਲੂਗੀ ਜੀ। ਪਿਓਰ ਕਾਟਨ ਦੀ ਸ਼ਰਟ ਹੈਗੀ, ਢਾਈ ਮੀਟਰ ਦੀ ਸਲਵਾਰ ਹੈ ਜੀ। ਸਲਵਾਰ ਵੀ ਪਿਓਰ ਕਾਟਨ ਦਾ ਫੈਬਰਿਕ ਹੈਗਾ, ਨਾਲ ਮਲਮਲ ਕਾਟਨ ਦਾ ਦੁਪੱਟਾ ਹੈ ਜੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਸੂਟ ਨੇ। ਸਰਦਾਰੀ ਪ੍ਰਿੰਟ ਨੇ ਇਹ ਵਾਲੇ ਸੂਟਾਂ ਦੇ ਵੀ। ਇਹਨਾਂ ਦੇ ਵਿੱਚੋਂ ਵੀ ਜਿਹੜਾ ਵੀ ਤੁਸੀਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ, ਸਾਡੇ WhatsApp number ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦੇ ਆਪਾਂ ਸੂਟ ਹੋਰ ਪੋਸਟ ਕਰੀਏ। ਜੇ ਹੈਵੀ ਸੂਟਾਂ ਦੀ ਡਿਮਾਂਡ ਹੈਗੀ ਹੈ ਜੀ, ਤਾਂ ਆਪਾਂ ਹੈਵੀ ਦੀ ਕਲੈਕਸ਼ਨ ਵੀ ਪੋਸਟ ਕਰਾਂਗੇ, ਕਿਉਂਕਿ ਹੁਣ ਗਰਮੀਆਂ ਆ ਗਈਆਂ ਜੀ, ਜ਼ਿਆਦਾਤਰ ਕਾਟਨ ਦੇ ਹੀ ਸੂਟ ਚੱਲਦੇ ਨੇਗੇ। ਇਸ ਕਰਕੇ ਆਪਾਂ ਕਾਟਨ ਦੇ ਸੂਟ ਜ਼ਿਆਦਾ ਪੋਸਟ ਕਰਦੇ ਹਾਂ। ਜ਼ਰੂਰ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਹੈਵੀ ਸੂਟਾਂ ਦੀ ਡਿਮਾਂਡ ਹੈ ਤਾਂ ਆਪਾਂ ਉਹ ਵੀ ਪੋਸਟ ਕਰਾਂਗੇ ਜੀ। ਵੀਡੀਓ ਥੋੜੀ ਜਿਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ, ਕਿਉਂਕਿ ਸੂਟਾਂ ਦੇ ਵਿੱਚ ਕਲਰ ਇਹਨਾਂ ਦੇ ਵਿੱਚ ਕਾਫੀ ਆਉਂਦੇ ਨੇਗੇ, ਇਸ ਕਰਕੇ ਜ਼ਿਆਦਾ ਵੱਡੀ ਵੀਡੀਓ ਹੋ ਜਾਂਦੀ ਹੈਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਹ ਵਾਲਾ ਜਿਹੜਾ ਆਰਟੀਕਲ ਹੈ, ਪਿਓਰ ਕਾਟਨ ਦੇ ਸੂਟ ਨੇ ਜੀ। ਇੱਕ ਹਜ਼ਾਰ ਅੱਸੀ ਰੁਪਏ ਦੇ ਵਿੱਚ ਇਹ ਵਾਲੇ ਸੂਟ ਨੇ। ਫ੍ਰੀ ਸ਼ਿਪਿੰਗ ਹੈ ਜੀ। ਆਲ ਇੰਡੀਆ ਦੇ ਵਿੱਚੋਂ ਤੁਸੀਂ ਕਿਤੋਂ ਵੀ ਆਪਣਾ ਸੂਟ ਆਰਡਰ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜੇਸ ਦੇਣ ਦੀ ਜ਼ਰੂਰਤ ਨਹੀਂ ਹੈਗੀ। ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਇਹਨੂੰ ਤੁਸੀਂ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਬੁੱਕ ਕਰਾ ਸਕਦੇ ਹੋਗੇ। ਕੈਸ਼ ਔਨ ਡਿਲੀਵਰੀ the service available ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ ਹੁੰਦੀ ਹੈ। ਜਿਹੜਾ ਵੀ ਤੁਸੀਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ, ਸੇਮ ਨੰਬਰ ਦੇ ਉੱਪਰ ਹੀ ਪੇਮੈਂਟ ਹੁੰਦੀ ਹੈ ਜੀ, ਜਿਹੜਾ WhatsApp ਚੱਲਦਾ। ਪਰ ਇੱਕ ਵਾਰੀ ਜ਼ਰੂਰ ਅਵੇਲੇਬਿਲਟੀ ਚੈੱਕ ਕਰਾ ਕੇ ਹੀ ਪੇ ਕਰਿਆ ਕਰੋ, ਕਿਉਂਕਿ ਕਈ ਵਾਰੀ ਸਟਾਕ ਆਊਟ ਹੋ ਜਾਂਦੇ ਨੇ, ਫਿਰ ਮੁਸ਼ਕਲ ਆ ਜਾਂਦੀ ਹੈ। Thank you ਜੀ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।